ਹੋਇਆ ਸੀ?
ਮਾਮਲਾ ਇੱਦਾਂ ਸੀ, ਮੇਰੇ ਮੇਰਾ ਬ੍ਰਦਰ ਹੈ ਨਾ, ਫੈਕਟਰੀ ਤੋਂ ਚਲਾ ਗਏ ਸੀਗੇ ਅਤੇ ਫੈਕਟਰੀ 'ਚ ਵਰਕਰ ਸੀ ਦੋ ਜਣੇ। ਇੱਕ ਵਰਕਰ ਨਾ ਦਾਰੂ ਪੀ ਕੇ ਆਇਆ, ਉਹ ਕੋਈ ਸਮਾਨ ਸਮੂਨ ਮੰਗ ਰਿਹਾ ਸੀ। ਉਹ ਕਹਿੰਦੇ ਵੀ ਬਾਊ ਹੈ ਨਹੀਂ ਗਾ, ਵੀ ਸਮਾਨ ਨਹੀਂ ਕੋਈ ਦੇਣਾ ਹੈਗਾ। ਇਹਨਾਂ ਨਾਲ ਉਹਨਾਂ ਨਾਲ ਮਾੜੀ ਜਿਹੀ ਝੜਪ ਹੋਈ ਅਤੇ ਉਹ ਚਲਾ ਗਿਆ। ਉਸ ਤੋਂ ਬਾਅਦ ਜਦੋਂ ਭਾਈ ਨੂੰ ਫੋਨ ਕੀਤਾ, ਭਾਈ ਘਰੇ ਆਏ, ਘਰੋਂ ਤੋਂ ਫੈਕਟਰੀ ਗਏ ਅਤੇ ਉਹ ਜਦੋਂ ਦੂਸਰਾ ਬੰਦਾ ਜੇ ਗਿਆ ਹੋਇਆ ਸੀ ਮ- ਗਾਲੀ ਗਲੋਚ ਕਰਕੇ, ਅਤੇ ਉਹ ਤੇਜ਼ ਹਥਿਆਰ ਨਾਲ ਆਇਆ ਅਤੇ ਉਹਦੇ 'ਤੇ ਹਮਲਾ ਕਰਨ ਲੱਗੇ ਅਤੇ ਭਾਈ ਨੇ ਰੋਕਿਆ ਬਹੁਤ, ਉਹਦੇ ਬਾਹਾਂ 'ਤੇ ਹਮਲਾ ਕੀਤਾ ਬਹੁਤ ਜ਼ਿਆਦਾ।
ਲੜਾਈ ਦਾ ਕਾਰਨ ਕੀ ਰਿਹਾ? ਕਿਉਂ ਆਖਿਰ ਹਮਲਾ ਕੀਤਾ?
ਕਾਰਨ
ਕਾਰਨ ਉਹਦਾ ਨਸ਼ਾ ਕੀਤਾ ਹੋਇਆ ਸੀਗਾ ਜੀ। ਨਸ਼ੇ ਦੇ ਵਿੱਚ ਉਹਨੂੰ ਇਹ ਸਮਝ ਨਹੀਂ ਆ ਰਹੀ ਸੀ।
ਕਾਰੀਗਰ ਨੇ ਕਾਰੀਗਰ ਨਾਲ ਕੋਈ।
ਮੇਨ ਸੀਗਾ ਕਿ ਨਸ਼ੇ ਕਰਕੇ ਸਾਰਾ ਕੰਮ ਹੋਇਆ। ਉਹਦੀ ਦਾਰੂ ਪੀਤੀ ਹੋਈ ਸੀ, ਨਸ਼ਾ ਕੀਤਾ ਹੋਇਆ ਸੀਗਾ ਤੇ ਨਸ਼ੇ ਦੇ ਵਿੱਚ ਉਹਨੇ, ਬੰਦਾ ਨਸ਼ੇ 'ਚ ਹੁਣ ਦਿਮਾਗ ਹੀ ਨਹੀਂ ਕੰਮ ਕਰੇਗਾ ਤੇ ਬੰਦਾ ਕੁਛ ਨਾ ਕੁਛ ਉਹਨੇ ਕਦਮ ਹੈ ਚੱਕ ਲਿਆ। ਉਹ ਪਹਿਲਾਂ ਪਹਿਲਾਂ ਆਪਸ 'ਚ ਜਿਵੇਂ ਲੇਬਰ ਲੇਬਰ ਦੀ ਆਪਸ 'ਚ ਗੱਲ ਹੋਈ ਹੋਣੀ ਹੈ, ਤੁਹਾਨੂੰ ਦੱਸਿਆ ਜਿੱਦਾਂ ਵੀ ਉਹ ਬਾਅਦ 'ਚ ਜਦੋਂ ਮੁੰਡਾ ਗਿਆ, ਮਾਲਕ ਨੂੰ ਫੋਨ ਗਿਆ ਕਿ ਬਈ ਇੱਦਾਂ ਇੱਦਾਂ ਅੰਦਰ ਉਹਨਾਂ ਨੇ ਸ਼ਰਾਰਤ ਕੀਤੀ ਹੈ।
ਪਹਿਲਾਂ ਵੀ ਗੱਲਬਾਤ ਹੋਈ ਜਾਂ ਅੱਜ?
ਫਿਰ ਉਹ ਜਦੋਂ ਵਾਪਸ ਆਇਆ ਬ੍ਰਦਰ ਇਹਨਾਂ ਦਾ, ਹੁਣ ਮਾਲਕ ਨੇ ਤਾਂ ਆਣਾ ਹੀ ਆ ਆਪਣੀ ਜਗ੍ਹਾ ਤੇ ਵੀ ਕੀ ਗੱਲ ਹੋਈ ਹੈ। ਉਹ ਜਿੱਦਾਂ ਹੀ ਆਇਆ ਤੇ ਮਗਰੋਂ ਉਹ ਡਾਂਗ ਤੇ ਹੱਥ 'ਚ ਚਾਕੂ ਲੈ ਕੇ ਉਹ ਤੁਰਿਆ ਆਵੇ। ਹੁਣ ਬਚਾਅ ਕਰਨ ਲਈ ਉਹਨੂੰ ਲੇਬਰ ਨੂੰ ਮਾਰਨ ਆਇਆ ਸੀ। ਹੁਣ ਬਚਾਅ ਕਰਨ ਲਈ ਮਾਲਕ ਵਿੱਚ ਆਇਆ, ਉਹ ਜਿੱਦਾਂ ਉਹਨੂੰ ਮਾਰਨ ਲੱਗਾ ਛਾਤੀ ਵੱਲ ਨੂੰ ਤੇ ਉਹਨਾਂ ਨੇ ਹੱਥ ਅੱਗੇ ਕਰ ਲਏ ਤੇ ਉਹਨਾਂ ਦੇ ਹੱਥ ਵੱਢਤੇ। ਦੋਨਾਂ ਤਿੰਨਾਂ ਹੱਥਾਂ ਤੇ ਤਿੰਨ ਚਾਰ ਜਗ੍ਹਾ ਲੱਗੇ ਆ।
ਇਸ ਦਾ ਮੈਡੀਕਲ ਵਗੈਰਾ ਕਰਵਾ ਲਿਆ ਜੀ ਤੁਸੀਂ?
ਮਾ ਮੈਡੀਕਲ ਹੋ ਗਿਆ, ਸੀਐਮਸੀ 'ਚ ਦਾਖਲ ਨੇ। ਬਸ ਉੱਥੋਂ ਮਾਰ ਕੇ ਫਿਰ ਉਹ ਭੱਜ ਗਿਆ, ਫਿਰ ਪੁਲਿਸ ਨੇ ਉਹਨੂੰ ਰਾਤ ਫੜ ਲਿਆ।
ਠੀਕ ਹੈ ਜੀ। ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ?
ਹਾਂ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਹੈ ਜੀ। ਹੁਣ ਡਿਪਟੀ ਸਾਹਿਬ ਆਏ ਨੇ, ਉਹਨਾਂ ਨੇ ਬੁਲਾਇਆ, ਹੁਣ ਉਹਨਾਂ ਨੂੰ ਮਿਲਣਾ ਹੈਗਾ ਅਸੀਂ।
ਤੁਹਾਡੀ ਫੈਕਟਰੀ ਕਿੰਨੇ ਸਮੇਂ ਤੋਂ ਕੰਮ ਕਰਦਾ ਸੀ?
ਉਹ ਇਹਨਾਂ ਕੋਲ ਵੈਸੇ ਤਾਂ ਪੁਰਾਣੀ ਜਗ੍ਹਾ ਤੇ ਕੰਮ ਕਰ ਰਿਹਾ ਸੀ ਪਹਿਲਾਂ, ਫਿਰ ਇੱਥੇ ਸ਼ਿਫਟ ਕੀਤਾ ਜੇ ਸਾਲ ਹੋਇਆ। ਦਸ ਸਾਲ ਤੋਂ ਕੰਮ ਕਰ ਰਿਹਾ ਉਹ। ਹਾਂ, ਦਸ ਸਾਲ ਤੋਂ।
ਆ।
ਪਹਿਲਾਂ ਇੱਕ ਅੱਧੀ ਵਾਰ ਸੁਣਨ ਚ ਆਇਆ ਕਿ ਉਹ ਕਿਸੇ ਬੰਬੇ ਕਿਸੇ ਜਗ੍ਹਾ ਤੇ ਮਤਲਬ ਪਹਿਲੇ ਜੇਲ੍ਹ ਕੱਟ ਕੇ ਆਇਆ, ਉੱਥੇ ਵੀ ਲੜਾਈ ਝਗੜਾ ਕਰਕੇ ਆਇਆ ਜੋ ਸੁਣਿਆ ਸੀ। ਪਰ ਇੱਥੇ ਆ ਕੇ ਮਤਲਬ ਚਲੋ ਲੇਬਰ ਹੈਗੀ ਹੈ, ਦਾਰੂ ਪੀਂਦੀ ਹੈ, ਗੋਲੀਆਂ ਖਾਂਦੀ ਹੈ, ਇਹ ਲੇਬਰ ਦਾ ਅੱਜ ਰੂਟੀਨ ਚੱਲ ਗਿਆ ਨਾ ਵੀ ਸਾਡਾ ਕੰਮ ਹੀ ਤਾਂ ਹੋਣਾ, ਨਾਈਟਾਂ ਹੀ ਤਾਂ ਲੱਗਣੀਆਂ ਜੇ ਅਸੀਂ ਨਸ਼ਾ ਕਰਾਂਗੇ। ਪਰ ਇਹ ਨਹੀਂ ਪਤਾ ਨਸ਼ੇ ਦੀ ਹਾਲਤ 'ਚ ਅਗਲੇ ਨੇ ਕਿਹੜਾ ਕਦਮ ਚੱਕ ਦੇਣਾ। ਉਹ ਜਿਹੜਾ ਕਦਮ ਚੱਕਿਆ, ਉਹ ਦੇਖੋ ਨਾ, ਮਾਲਕ ਦੇ ਆਪਣੀ ਜਾਨ ਬਚ ਗਈ। ਜੇ ਉਹਦੀ ਸੋਰੀ ਛਾਤੀ 'ਚ ਲੱਗ ਜਾਂਦੀ, ਉਹ ਤਾਂ ਮਰ ਜਾਣਾ ਸੀ ਥਾਂ ਤੇ। ਉਹ ਤਾਂ ਲੇਬਰ ਨੂੰ ਬਚਾਉਂਦਾ ਬਚਾਉਂਦਾ ਵਿਚਾਰਾ ਆਪਣੇ ਤੇ ਲੈ ਬੈਠਾ। ਪ੍ਰਸ਼ਾਸਨ ਤੋਂ ਭਾਈ ਕਹਿੰਦੇ ਜੋ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਉਹ ਕਰ ਵੀ ਰਹੇ ਹੈ। ਇਹ ਨਹੀਂ ਕਿ ਉਹਨਾਂ ਨੇ ਨਹੀਂ ਕੀਤੀ, ਉਹਨਾਂ ਨੇ ਸਾਰੀ ਗੱਲ ਸੁਣੀ, ਬੰਦਾ ਵੀ ਫੜਿਆ ਤੇ ਕਾਰਵਾਈ ਵੀ ਕਰ ਰਹੇ ਹੈ।
ਪਾਲੋ ਪਾਲੋ।
ਕੀ ਲੱਗਦੇ ਹੋ ਤੁਸੀਂ ਜਿਨ੍ਹਾਂ ਦੇ ਹੱਥ ਵੱਢੇ ਗਏ ਆ?
ਮੇਰਾ ਭਤੀਜਾ ਆ, ਮੇਰੇ ਜੇਠ ਦਾ ਮੁੰਡਾ।
ਅੱਜ ਹੋਇਆ ਕੀ ਸੀ?
ਹੋਇਆ ਸਾਨੂੰ ਤਾਂ ਸਾਢੇ ਕੁ ਨੌ ਵਜੇ, ਪੌਣੇ ਕੁ ਦਸ ਵਜੇ ਪਤਾ ਲੱਗਿਆ।
ਅੱਛਾ ਜੀ।
ਅਸੀਂ ਤਾਂ ਰੋਟੀ ਖਾ ਰਹੇ ਸੀਗੇ ਤਾਂ ਮੁੰਡੇ ਉਹਦੇ ਭਰਾ ਨੇ ਫੋਨ ਕੀਤਾ ਵੀ ਹੈਪੀ ਦੇ ਬਲੇਡ ਬਲੂਟ ਮਾਰ ਗਏ ਆ।
ਕੀ ਨਾਮ ਭਰਾ ਦਾ?
ਗੋਲਡੀ।
ਅੱਛਾ ਜੀ।
ਤੇ ਫਿਰ ਮੁੰਡਾ ਵੀ ਮਗਰ ਪੈਸੇ ਪੂਸੇ ਲੈ ਕੇ ਗਏ ਉੱਥੇ ਹਸਪਤਾਲ। ਤੇ ਅਸੀਂ ਫਿਰ ਇੱਥੇ ਜਦੋਂ ਆਏ, ਅਸੀਂ ਇੱਥੇ ਆ ਕੇ ਦੇਖਿਆ ਖੂਨ ਖਾਨ ਬਹੁਤ ਜ਼ਿਆਦਾ ਹੀ ਪਿਆ ਸੀਗਾ। ਤੇ ਮੈਂ ਆ ਕੇ ਪੁੱਛਿਆ, ਮੈਂ ਕਿਹਾ ਵੀ ਤੂੰ ਕਿਉਂ ਉਹਦੇ ਮਾਰਿਆ? ਕਹਿੰਦਾ ਮਾਤਾ ਗਲਤੀ ਨਾਲ ਲੱਗ ਗਿਆ ਮੈਨੂੰ, ਕਹਿੰਦਾ ਘਰੇ ਜਾ। ਮੈਂ ਕਿਹਾ ਗਲਤੀ ਨਾਲ ਜੇ ਤੂੰ ਹੋਰ ਕਿਤੇ ਮਾਰ ਦਿੰਦਾ ਹਨਾ, ਹਜੇ ਤਾਂ ਬਾਹਾਂ ਤੇ ਮਾਰਿਆ ਆ।
ਅਜੇ ਅਸੀਂ ਮੁੰਡਾ ਨਹੀਂ ਦੇਖਿਆ ਹੈਗਾ ਵੀ।
ਕਟਰ ਕਟਰ ਮਾਰਿਆ ਕਿ ਬਲੇਡ ਮਾਰਿਆ?
ਕਟਰ, ਜਿਹੜੇ ਕਟਰ ਨਹੀਂ ਹੁੰਦੇ ਮ, ਮ- ਮਾਲ ਕੱਟਣ ਵਾਲਾ,
ਮਾਲ ਵੱਢਣ ਵਾਲੇ?
ਬਹੁਤ ਤਿੱਖਾ ਹੁੰਦਾ ਜੀ, ਟੈਂਪਰ ਦਿੱਤੀ ਹੁੰਦੀ।
ਬਹੁਤ ਤਿੱਖਾ ਹੁੰਦਾ। ਉਹ ਘੁਮਾਉਂਦਾ ਸੀਗਾ, ਇਹ ਨਹੀਂ ਦੇਖਿਆ ਸਾਰਿਆਂ ਨੇ।
ਨਹੀਂ, ਗੋਲ ਕਟਰ ਸੀ?
ਲੰਬਾ ਕਟਰ, ਜਿਵੇਂ ਉਹ ਵਿੱਚ ਨਹੀਂ ਪਾਈਦਾ ਕਟਰ ਦੇ, ਉਹ ਸੀਗਾ।
ਅੱਛਾ, ਹਾਂਜੀ ਹਾਂਜੀ। ਤੇ ਤੁਸੀਂ ਮੌਕੇ 'ਤੇ ਜਦੋਂ ਹੱਥ ਵੱਢੇ ਹੋਏ ਦੇਖੇ ਉਹਨਾਂ ਦੇ?
ਨਹੀਂ, ਅਸੀਂ ਮੁੰਡਾ ਹੀ ਨਹੀਂ ਦੇਖਿਆ, ਉਹਨੂੰ ਲੈ ਗਏ ਸੀਗੇ।
ਹੁਣ ਇੱਥੇ ਸ਼੍ਰੀ ਰਾਮ ਹਸਪੀਟਲ ਆਏ ਹੋ, ਕਿਹਨੂੰ ਲੈ ਕੇ ਆਏ ਹੋ?
ਜਿਹਨੇ ਵੱਢੇ ਹੱਥ, ਉਹਨੂੰ ਲਿਆਏ ਆ।
ਤੇ ਕੌਣ ਨਾਲ ਆਇਆ ਤੁਹਾਡੇ?
ਮੇਰੇ ਪੁਲਿਸ ਵਾਲੇ ਨਾਲ ਆ, ਮੇਰੇ ਘਰ ਵਾਲਾ ਆ, ਮੇਰੇ ਬੇਟੇ ਆ ਦੋ।
ਪੁਲਿਸ ਵਾਲੇ ਨਾਲ ਆਏ।
ਹਾਂਜੀ, ਬਾਕੀ ਜਿਹੜਾ ਕਾਰੀਗਰ ਆ ਉਹ ਵੀ ਨਾਲ ਆ।
ਕੀ ਮੰਗ ਕਰ ਰਹੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਹੀ ਮੰਗ ਕਰਾਂਗੇ ਵੀ ਜਿੱਦਾਂ ਸਾਡੇ ਮੁੰਡੇ ਦੇ ਨਾਲ ਇੱਦਾਂ ਕੀਤੀ ਆ, ਵੀ ਇਹਦੇ ਨਾਲ ਵੀ ਇੱਦਾਂ ਹੋਣੀ ਚਾਹੀਦੀ ਆ। ਇਹ 'ਤੇ ਪਰਚਾ ਪਾਉਣਾ ਚਾਹੀਦਾ।
ਤੇ ਜਿਨ੍ਹਾਂ ਦੇ ਜਿਨ੍ਹਾਂ ਦੇ ਇਹਨੇ ਹੱਥ ਤੇ ਕਟਰ ਮਾਰੇ ਆ, ਉਹਨਾਂ ਦੇ ਕਿੰਨੇ ਬੱਚੇ, ਕਿੰਨੇ ਟਾਈਮ ਤੋਂ ਫੈਕਟਰੀ, ਕਾਹਦੀ ਫੈਕਟਰੀ ਹੈ ਇਹ?
ਕੋਈ ਰੰਜ
ਉਹਦੇ ਵੀ ਤਿੰਨ ਗੁੱਡੀਆਂ ਆ, ਇੱਕ ਕਾਕਾ ਆ, ਸਭ ਤੋਂ ਛੋਟਾ ਕਾਕਾ ਆ।
ਰਹਿਣ ਵਾਲੇ ਕਿੱਥੇ ਦੇ ਆ?
ਅਸੀਂ ਬਸਤੀ ਜੋਧੇ ਵਾਲੇ, ਗਲੀ ਨੰਬਰ ਚਾਰ।
ਜਾਂ ਤੇ ਤੇ ਕਿਸ ਚੀਜ਼ ਦੀ ਫੈਕਟਰੀ ਆ?
ਇੱਥੇ ਤਾਂ ਟੀ-ਸ਼ਰਟ ਬਣਦੀ ਆ।
ਟੀ-ਸ਼ਰਟ ਬਣਦੀ ਆ।
ਹਾਂਜੀ।
ਮੌਕੇ ਤੇ ਪੁਲਿਸ ਆ ਗਈ ਸੀ?
ਪੁਲਿਸ ਮੌਕੇ ਤੇ ਬਾਅਦ ਚ ਆਈ, ਅਸੀਂ ਵੀ ਆ ਗਏ ਸੀਗੇ ਤਾਂ ਸਾਤੋਂ ਵੀ ਅੱਧਾ ਘੰਟਾ ਬਾਅਦ ਚ ਆਈ ਆ।
ਨਹੀਂ, ਸੂਚਨਾ ਦਿੱਤੀ ਨਹੀਂ ਸੀ ਮੌਕੇ ਤੇ?
ਦਿੱਤੀ ਸੀਗੀ।
ਉਹਦਾ ਕਾਰੀਗਰ ਫੜ ਲਿਆ ਜਿਹਨੇ ਹਮਲਾ ਕੀਤਾ ਸੀ?
ਹਾਂਜੀ ਹਾਂਜੀ, ਉਹ ਇੱਥੇ ਹੀ ਆ, ਕਾਰੀਗਰ ਇੱਥੇ ਲਿਆਂਦਾ ਹੈ।
ਠੀਕ ਹੈ।
ਕੱਲ੍ਹ ਰਾਤ ਦੀ ਗੱਲ ਹੈ ਜੀ, ਇੱਥੇ ਇੱਕ ਫੈਕਟਰੀ ਹੈਗੀ ਹੈ, ਕੱਪੜਿਆਂ ਦਾ ਕੰਮ ਹੈ ਉਹਨਾਂ ਦਾ, ਯੂਨੀਫਾਰਮ ਬਣਾਉਂਦੇ ਨੇ, ਛੋਟੀ ਜਿਹੀ ਫੈਕਟਰੀ ਹੈ।
ਜੀ। ਜੀ।
ਉੱਥੇ ਓਨਰ ਹੈਗਾ ਸੀ, ਉਹਦਾ ਵ- ਛੋਟਾ ਭਰਾ ਹੈਗਾ ਸੀ ਨਾਲ, ਅਤੇ ਜਿਹੜਾ ਉੱਥੇ ਇੱਕ ਲੇਬਰ ਕੰਮ ਕਰਦੀ ਸੀ, ਉਹ ਮੁੰਡਾ ਉਹਨੇ ਸ਼ਰਾਬ ਪੀਤੀ ਹੋਈ ਸੀ ਅਤੇ ਇੱਕੋ ਦਮ ਫੈਕਟਰੀ ਦੇ ਵਿੱਚ ਦਾਖਲ ਹੁੰਦਾ ਅਤੇ ਸ਼ਰਾਬ ਦੇ ਨਸ਼ੇ ਵਿੱਚ ਹੀ ਬਲੇਡ ਲੈ ਕੇ ਉਹ ਹਮਲਾ ਕਰਨ ਲੱਗ ਜਾਂਦਾ।
ਜੀ।
ਪਹਿਲਾਂ ਬਾਕੀਆਂ ਨਾਲ, ਆਪਣੇ ਕੋਵਰਕਰਸ ਨਾਲ ਲੜਦਾ ਅਤੇ ਫਿਰ ਓਨਰ 'ਤੇ ਉਹ ਹਮਲਾ ਕਰ ਦਿੰਦਾ, ਅਤੇ ਓਨਰ ਜਦੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਸੱਟਾਂ ਲੱਗ ਜਾਂਦੀਆਂ ਨੇ।
ਜੀ। ਜੀ ਮੈਮ, ਕੀ ਕਾਰਨ ਕੀ ਰਿਹਾ ਹੈਗਾ ਐਸਾ ਐਸਾ ਅ, ਹਮਲਾ ਕਰਨ ਦਾ?
ਸਾਡੀ ਜੀ ਪੁੱਛਗਿੱਛ ਚੱਲ ਰਹੀ ਹੈ, ਬਟ ਐਕਚੁਅਲ ਕੋਈ ਕਾਰਨ ਹਜੇ ਸਾਹਮਣੇ ਨਹੀਂ ਆਇਆ। ਉਹਨੇ ਸ਼ਰਾਬ ਦੇ ਨਸ਼ੇ 'ਚ ਹੀ ਇੰਟੌਕਸੀਕੇਟਿਡ ਹਾਲਤ ਵਿੱਚ ਸੀ, ਉੱਦਾਂ ਹੀ ਉਹਨੇ ਹੀ ਹਮਲਾ ਕੀਤਾ। ਕੋਈ ਵਜ੍ਹਾ ਰੰਜਿਸ਼ ਕੋਈ ਪੁਰਾਣੀ ਹਜੇ ਸਾਹਮਣੇ ਨਹੀਂ ਆਈ, ਤਫਤੀਸ਼ ਚੱਲ ਰਹੀ ਹੈ ਜੀ।
ਮੈਮ, ਕੀ ਇਹ ਮੈਡੀਕਲ ਵਗੈਰਾ ਜਾਂ ਕੁਝ ਸ਼ਰਾਬ ਦਾ ਆਦੀ ਸੀਗਾ ਇਹ ਕਿ ਕੁਝ?
ਸ਼ਰਾਬ ਪੀਂਦਾ ਹੋਣਾ ਜੀ, ਹਾਂਜੀ। ਹੂੰ।
ਮੈਮ, ਕਿੰਨੇ ਸਾਲ ਸੇ ਕੰਮ ਕਰਦਾ ਸੀ ਫੈਕਟਰੀ ਵਿੱਚ?
ਦਸ ਬਾਰਾਂ ਸਾਲ ਹੋ ਗਏ ਸੀ ਜੀ ਕੰਮ ਕਰਦੇ ਨੂੰ।
ਤੇ ਜਿਹੜਾ ਉਹ ਮੁਲਜ਼ਮ ਆ, ਉਹਦਾ ਨਾਂ ਕੀ ਸੀ ਮੈਮ ਜੀ?
ਉਹਦਾ ਨਾਮ ਹੈਗਾ ਹੈ ਜੀ ਅਰਵਿੰਦ, ਅਰਵਿੰਦ।
ਤੇ ਜਿਹਨਾਂ ਨੂੰ ਸੱਟ ਲੱਗੀ ਮੈਮ, ਉਹਨਾਂ ਦਾ ਨਾਂ ਕੀ ਸੀ?
ਇਕਬਾਲਜੀਤ ਜੀ।
ਤੇ ਮੈਮ, ਹੁਣ ਤਫਤੀਸ਼ ਜਾਰੀ ਹੈ?
ਜੀ, ਤਫਤੀਸ਼ ਜਾਰੀ ਹੈ।
ਇਹ ਮੈਡਮ ਫੈਕਟਰੀ ਕਿੱਥੇ ਹੈ, ਕਿੱਥੇ ਸਿਚੁਏਟਡ ਹੈ, ਕਿਹੜੀ
ਇਹ ਆਪਣੇ ਟਿੱਬੇ ਥਾਣੇ 'ਚ ਸਿਚੁਏਟਿਡ ਹੈ ਜੀ, ਸੁਭਾਸ਼ ਨਗਰ 'ਚ। ਹੂੰ।
ਮੈਮ, ਪੁੱਛਗਿੱਛ ਦੇ ਵਿੱਚ ਕੋਈ ਇਹਦਾ ਕੋਈ ਪਿਛਲਾ ਕੋਈ ਰਿਕਾਰਡ ਇਸ ਤਰ੍ਹਾਂ ਦਾ ਆਇਆ ਜੀ, ਕ੍ਰਿਮੀਨਲ ਵੀ ਬੰਦਾ ਉਸ ਤਰੀਕੇ ਦਾ ਆਦੀ ਹੁੰਦਾ?
ਨਹੀਂ ਜੀ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ।
ਮੈਮ, ਇਹ ਪੰਜਾਬੀ ਹੈ, ਪ੍ਰਵਾਸੀ?
ਮੈਡਮ, ਕਿੰਨੀ ਕੁ ਉਮਰ ਹੈਗੀ ਸੀ? ਕਿੰਨੀ ਕੁ ਉਮਰ ਹੈਗੀ ਸੀ?
ਪ੍ਰਵਾਸੀ ਹੈ ਜੀ, ਉਹਦੀ ਉਮਰ ਪੈਂਤੀ ਕੁ ਸਾਲ ਹੈ ਜੀ।